ਸਾਧ ਸੰਗਤ ਜੀ, ਆਪ ਦੀ ਗਿਆਤ ਵਾਸਤੇ ਬੇਨਤੀ ਕਰਾਂ, ਕਿਉਂਕਿ ਜਿਹੜਾ ਗੋਝ ਗ੍ਰੰਥ ਸੀ ਅੱਜ ਗੁਪਤ ਹੈ। ਜਦੋਂ ਸ੍ਰੀਮਾਨ ਸੰਤ ਗਿਆਨੀ ਗੁਰਬਚਨ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਜਥੇ ਸਮੇਤ ਦਰਸ਼ਨ ਕਰਨ ਵਾਸਤੇ ਆਇਆ ਕਰਦੇ ਸੀ, ਦੋ ਦੋ ਤਿੰਨ ਤਿੰਨ ਮਹੀਨੇ ਇੱਥੇ ਰਹਿ ਕੇ ਮਹਾਂਪੁਰਖ katha ਕਰਦੇ ਹੁੰਦੇ ਸੀ ਤੇ ਉਹਨਾਂ ਦੀ katha ਵਿੱਚ ਸਬੂਤ ਹੈ, ਉਹਨਾਂ ਨੇ ਕਿਹਾ ਕਿ ਮੈਂ ਆਪ ਉਸ ਗ੍ਰੰਥ ਦਾ ਦਰਸ਼ਨ ਕੀਤਾ। ਤੇ ਜਿਹੜੇ ਵਿਦਿਆਰਥੀ ਸਿੰਘ ਸਨ ਉਸ ਸਮੇਂ ਦੇ ਨਾਲ ਦੇ, ਉਹਨਾਂ ਨੇ ਉਸ ਗ੍ਰੰਥ ਤੋਂ ਆਪਣੇ ਹੱਥ ਨਾਲ ਕੁਝ ਲਿਖ ਕੇ ਉਤਾਰੇ ਕੀਤੇ ਸੀ, ਜਿਨ੍ਹਾਂ ਵਿੱਚੋਂ ਗਿਆਨੀ ਪ੍ਰੀਤਮ ਸਿੰਘ ਜੀ ਲਖਾਰੀ ਇੰਗਲੈਂਡ ਵਾਲੇ ਪ੍ਰਸਿੱਧ ਮਹਾਂਪੁਰਖਾਂ ਦੇ ਵਿਦਿਆਰਥੀ ਹੈ। ਮੈਂ ਇੰਗਲੈਂਡ ਗਿਆ ਸਾਂ ਤੇ ਉੱਥੇ ਉਹਨਾਂ ਨੇ ਕਿਹਾ ਕਿ ਸਾਨੂੰ ਹਜੂਰ ਸਾਹਿਬ ਦਾ ਇਤਿਹਾਸ ਸੁਣਾਓ। ਤਕਰੀਬਨ ਢਾਈ ਘੰਟੇ katha ਹੋਈ, ਲਾਈਵ ਟੀਵੀ ਦੇ ਉੱਤੇ ਸਾਰੇ ਯੂਰਪ ਵਿੱਚ ਗਈ। ਤੇ ਮੈਨੂੰ ਗਿਆਨੀ ਜੀ ਬਾਅਦ ਵਿੱਚ ਕਹਿਣ ਲੱਗੇ ਕਿ ਤੁਹਾਨੂੰ ਪਤਾ ਹੈ ਉਸ ਗ੍ਰੰਥ ਵਿੱਚ ਕੀ ਲਿਖਿਆ? ਮੈਂ ਕਿਹਾ ਮਹਾਰਾਜ ਮੈਂ ਦਰਸ਼ਨ ਨਹੀਂ ਕੀਤੇ। ਕਹਿੰਦੇ ਉਸ ਸਮੇਂ ਮੈਂ ਵਿਦਿਆਰਥੀ ਰੂਪ ਵਿੱਚ ਨਾਲ ਸਾਂ ਤੇ ਮੈਂ ਲਿਖ ਲਈਆਂ ਸੀ ਪੰਕਤੀਆਂ, ਤੇ ਉਹਨਾਂ ਨੇ ਮੈਨੂੰ ਉਹ ਲਿਖਿਆ ਹੋਇਆ ਫੋਟੋ ਕਾਪੀ ਦਿੱਤੀ। ਤੇ ਸਾਧ ਸੰਗਤ ਜੀ, ਉਹਨਾਂ ਨੇ ਇਨ ਬਿਨ ਜੋ ਉਸ ਸਮੇਂ ਭਾਈ ਹਰ ਸਿੰਘ ਜੀ ਨੇ ਲਿਖਿਆ ਸੀ ਨਾ, ਤੇ ਕੀ ਲਿਖਦੇ ਆ, ਜੋ ਉਹਦੇ ਉੱਤੇ ਲਿਖਿਆ ਹੋਇਆ ਮੈਂ ਤੁਹਾਨੂੰ ਉਹ ਸੁਣਾਉਣ ਲੱਗਾ ਵਾਰਤਕ ਰੂਪ 'ਚ, ਕਿਉਂਕਿ ਉਹ ਕਵਿਤਾ ਰੂਪ 'ਚ ਲਿਖਿਆ ਹੋਇਆ। ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਮਹਾਰਾਜ ਜਦੋਂ ਦਰਬਾਰ ਅਸਥਾਨ ਤੇ ਪ੍ਰਵੇਸ਼ ਹੋਏ ਹੈ, ਸਤਿਗੁਰੂ ਜੀ ਦੇ ਮੁੱਖ ਮੰਡਲ ਤੇ ਇੱਕ ਅਲੌਕਿਕ ਜਿਹਾ ਨੂਰ ਸੀਗਾ ਜਿਹੜਾ ਹਰੇਕ ਦਾ ਮਨ ਆਕਰਸ਼ਿਤ ਹੋ ਰਿਹਾ ਸੀ ਮਹਾਰਾਜ ਵੱਲ। ਕਲਗੀ ਸਾਹਿਬ ਸੱਚੇ ਪਾਤਸ਼ਾਹ ਦੇ ਸੀਸ ਤੇ ਝੂਲ ਰਹੀ ਹੈ, ਚੌੜੀ ਹਜੂਰ ਦੀ ਛਾਤੀ, ਪਹਿਨੇ ਹੋਏ ਸਾਰੇ ਸ਼ਸਤਰ ਮਹਾਰਾਜ ਸਨੱਧਬੱਧ। ਗਰੀਬ ਨਵਾਜ ਸਤਿਗੁਰੂ ਜੀ ਨੇ ਸਭ ਤੋਂ ਪਹਿਲਾਂ ਆ ਕੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਮਸਤਕ ਟੇਕਿਆ। ਸਤਿਗੁਰੂ ਪਾਤਸ਼ਾਹ ਜੀ ਮਹਾਰਾਜ ਨੇ ਫਿਰ ਆਗਿਆ ਕੀਤੀ ਹੈ ਕਿ ਪੰਜ ਸਿੰਘ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਤਾਬਿਆ ਖੜ ਜਾਓ, ਜਿਨ੍ਹਾਂ ਦੇ ਨਾਮ ਉਸ ਗ੍ਰੰਥ ਦੇ ਹਵਾਲੇ ਦੇ ਨਾਲ ਬਾਬਾ ਦੀਪ ਸਿੰਘ ਸਾਹਿਬ, ਬਾਬਾ ਗੁਰਬਖਸ਼ ਸਿੰਘ ਸਾਹਿਬ, ਭਾਈ ਸੰਤੋਖ ਸਿੰਘ ਜੀ, ਭਾਈ ਹਰ ਸਿੰਘ ਜੀ, ਇਹ ਨਾਮ ਸਾਧ ਸੰਗਤ ਜੀ ਉਸ ਗ੍ਰੰਥ ਦੀ ਲਿਖਤ ਹਨ। ਸੱਚੇ ਪਾਤਸ਼ਾਹ ਜੀ ਮਹਾਰਾਜ ਨੇ ਜਿਸ ਸਮੇਂ ਪੰਜ ਸਿੰਘ ਹਜੂਰ ਨੇ ਤਾਬਿਆ ਖੜਾ ਦਿੱਤੇ ਹੈ, ਫਿਰ ਮਹਾਰਾਜ ਜੀ ਨੇ ਪੰਜ ਪੈਸੇ ਤੇ ਨਾਰੀਅਲ ਆਪਣੇ ਕਰ ਕਮਲਾਂ ਵਿੱਚ ਲਏ ਹੈ। ਜੋ ਵੱਡਿਆਂ ਸਤਿਗੁਰਾਂ ਜੀ ਨੇ ਇਹ ਉਸ ਦੇ ਆਰੰਭ ਵਿੱਚ ਲਿਖਿਆ ਕਿ ਖਾਲਸੇ ਨੇ ਆਖਿਆ, ਮਹਾਰਾਜ ਵੱਡੇ ਸਤਿਗੁਰੂ ਜੀ ਜਦੋਂ Sachkhand ਗਮਨ ਕਰਦੇ ਸੀ ਤੇ ਮਹਾਰਾਜ ਆਪਣੇ ਸਿੱਖਾਂ ਨੂੰ ਸਤਿਗੁਰਾਂ ਜੀ ਦੀ ਅੱਗੇ ਬਾਂਹ ਜਿਹੜੀ ਸੀ ਉਹ ਫੜਾ ਕੇ ਜਾਂਦੇ ਸੀ, ਮਹਾਰਾਜ ਆਪ ਸਾਨੂੰ ਕਿਹਦੇ ਲੜ ਲਾ ਕੇ ਚੱਲੇ ਹੋ? ਹਜੂਰ ਨੇ ਬਹੁਤ ਪ੍ਰਸੰਨ ਚਿੱਤ ਹੋ ਕੇ ਕਿਹਾ, ਖਾਲਸਾ ਜੀ ਇਹ ਨਿਰੰਕਾਰ ਨੇ ਤੁਹਾਥੋਂ ਕੁਹਾਇਆ ਤੇ ਅਸੀਂ ਇਹ ਵੀ ਰਸਮ ਹੁਣ ਅਦਾ ਕਰਦੇ ਹਾਂ।
ਗਰੀਬ ਨਵਾਜ਼ ਸੱਚੇ ਪਾਤਸ਼ਾਹ ਜੀ ਮਹਾਰਾਜ ਜਦੋਂ ਪੰਜ ਪੈਸੇ ਤੇ ਨਾਰੀਅਲ ਭੇਟ ਕੀਤੇ ਐ, ਹਜੂਰ ਨੇ ਮਸਤਕ ਦੁਬਾਰਾ ਆਪਣਾ ਧਰਤੀ ਤੇ ਲਾਇਆ ਤੇ ਸਤਿਗੁਰੂ ਪਾਤਸ਼ਾਹ ਜੀ ਮਹਾਰਾਜ ਨੇ ਤੇ ਸਮੇਂ ਆਪਣੇ ਸ਼੍ਰੀ ਮੁਖ ਤੋਂ ਇਹ ਵਾਕ ਕਹੇ ਸੀ ਕਿ ਆਗਿਆ ਭਈ ਅਕਾਲ ਕੀ ਤਬੀ ਚਲਾਇਓ ਪੰਥ, ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ। ਇਹ ਸੱਚੇ ਪਾਤਸ਼ਾਹ ਜੀ ਨੇ ਵਾਕ ਕਹੇ। ਫਿਰ ਉਸ ਗ੍ਰੰਥ ਦੀ ਲਿਖਤ ਹੈ। ਸੱਚੇ ਪਾਤਸ਼ਾਹ ਜੀ ਮਹਾਰਾਜ ਨੇ ਕਿਹਾ, ਜਦੋਂ ਆਪਣੇ ਖਾਲਸੇ ਵੱਲ ਤੱਕਿਆ ਨਾ, ਤੇ ਮਹਾਰਾਜ ਜੀ ਨੇ ਕਿਹਾ, ਪਹਿਲਾਂ ਤਾਂ ਇਹ ਸ਼ਬਦ ਕਹੇ ਕਿ ਜੋ ਪ੍ਰਭ ਕੋ ਮਿਲਬੋ ਚਹੈ ਖੋਜ ਸ਼ਬਦ ਮੈਂ ਲੇ। ਫਿਰ ਸਤਿਗੁਰੂ ਜੀ ਨੇ ਕਿਹਾ ਕਿ ਜਿਹੜਾ ਪ੍ਰਤੱਖ ਸਾਡਾ ਦਰਸ਼ਨ ਕਰਨਾ ਚਾਹੇ, ਤੇ ਖਾਲਸੇ ਵੱਲ ਹੱਥ ਕਰਕੇ ਕਿਹਾ ਖੋਜ ਇਨੀ ਮਹੱਲੇ। ਸੱਚੇ ਪਾਤਸ਼ਾਹ ਜੀ ਮਹਾਰਾਜ ਨੇ ਖਾਲਸੇ ਨੂੰ ਵੀ ਆਪਣਾ ਸਰੂਪ ਬਖਸ਼ਿਸ਼ ਕੀਤਾ। ਤੇ ਵਿਸ਼ੇਸ਼ ਕਰਕੇ ਉਸ ਗ੍ਰੰਥ ਦੇ ਵਿੱਚ ਜ਼ਿਕਰ ਆਇਆ ਕਿ ਮਹਾਰਾਜ ਜੀ ਨੇ ਜਿਸ ਸਮੇਂ ਜਿਵੇਂ ਇੱਥੇ ਹਜੂਰ ਸਾਹਿਬ ਮਹਾਰਾਜ ਸਾਹਿਬ ਜੀ ਦੇ ਫਿਰ ਨਜ਼ਰਾਨੇ ਭੇਟ ਕੀਤੇ ਜਾਂਦੇ ਹਨ, ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਨੇ ਉਸ ਸਮੇਂ ਆਪਣੇ ਗਾਤਰੇ ਦੀ ਸ੍ਰੀ ਸਾਹਿਬ ਕੱਢ ਕੇ ਗੁਰੂ ਗ੍ਰੰਥ ਸਾਹਿਬ ਜੀ ਦੇ ਸਾਹਮਣੇ ਭੇਟ ਕੀਤੀ। ਇਹ ਉਸ ਗ੍ਰੰਥ ਦੀ ਲਿਖਤ ਹੈ। ਗਰੀਬ ਨਵਾਜ਼ ਸੱਚੇ ਪਾਤਸ਼ਾਹ ਜੀ ਮਹਾਰਾਜ ਨੇ ਸਾਨੂੰ ਇੱਕ ਅਕਾਲ ਦੇ ਲੜ ਲਾਇਆ। ਵੇਖ ਲਓ, ਆਦਰਸ਼ ਏਡਾ ਉੱਚਾ ਹੈ, ਸੱਚੇ ਪਾਤਸ਼ਾਹ ਜੀ ਨੇ ਬਖਸ਼ਿਸ਼ ਏਡੀ ਵੱਡੀ ਕੀਤੀ, ਪਰ ਫਿਰ ਵੀ ਸਾਡੇ ਸਿੱਖਾਂ ਦੇ ਅੰਦਰ ਇਹ ਕਿਹਾ ਜਾਂਦਾ ਹੈ ਕਿ ਬਾਣੀ ਤੋਂ ਬਿਨਾਂ ਸਰੀਰ ਵੀ ਗੁਰੂ ਚਾਹੀਦਾ। ਸਤਿਗੁਰੂ ਜੀ ਨੇ ਉਦੋਂ ਕਿਹਾ ਸੀ ਕਿ ਖਾਲਸਾ ਦੀ ਅਸੀਂ ਸਰੀਰ ਦੀ ਪ੍ਰਥਾ ਬੰਦ ਕਰ ਦਿੱਤੀ ਹੈ। ਅੱਜ ਤੋਂ ਸਾਡੇ ਤੇ ਤੁਹਾਡੇ ਗੁਰੂ ਕੇਵਲ ਤੇ ਕੇਵਲ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਹੋਣਗੇ। ਤੇ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਅਦਬ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਮਹਾਰਾਜ ਦਾ ਅਦਬ ਹੈ। ਸਿੱਖਾਂ ਨੇ ਪੁੱਛਿਆ ਸੀ ਮਹਾਰਾਜ ਨੂੰ ਕਿ ਗਰੀਬ ਨਵਾਜ਼, ਜਦੋਂ ਸਾਡੇ ਮਨ ਵਿੱਚ ਸ਼ੰਕੇ ਆਉਂਦੇ ਆਪ ਜੀ ਦੇ ਕੋਲੋਂ ਪੁੱਛ ਲੈਂਦੇ ਸਾਂ, ਪਰ ਮਹਾਰਾਜ ਹੁਣ ਫਿਰ ਕਿਹਨੂੰ ਪੁੱਛਾਂਗੇ? ਸਤਿਗੁਰੂ ਜੀ ਨੇ ਵਾਕ ਕਹੇ ਸੀ, ਜੋ ਮੁਝ ਬਚਨ ਸੁਣਨ ਕੇ ਚਾਏ, ਸੁਨੋ ਗ੍ਰੰਥ ਹਿਤ ਚਿਤ ਲਾਏ, ਮੇਰੋ ਰੂਪ ਗ੍ਰੰਥ ਜੀ ਜਾਨ, ਇਸ ਮੈਂ ਭੇਦ ਨਾ ਰੰਚਕ ਮਾਨ। ਸਵੇਰੇ katha ਵਿੱਚ ਵੀ ਜ਼ਿਕਰ ਆਇਆ ਸੀਗਾ, ਕਿਉਂਕਿ ਜਿਹੜੇ ਨਾਸਤਿਕ ਲੋਕ ਆ ਉਹ ਕਹਿ ਦਿੰਦੇ ਆ ਗੁਰੂ ਗ੍ਰੰਥ ਸਾਹਿਬ ਕਿਹੜਾ ਚੱਲ ਸਕਦੇ ਆ, ਕਿਹੜੇ ਹੱਥਾਂ ਨਾਲ ਕੁਝ ਕਰ ਸਕਦੇ ਆ, ਕਿਹੜਾ ਵੇਖ ਸਕਦੇ ਆ, ਕਿਹੜਾ ਸੁਣ ਸਕਦੇ ਆ, ਕਿਹੜਾ ਬੋਲ ਸਕਦੇ ਆ, ਕਿਹੜਾ ਖਾ ਸਕਦੇ ਆ। ਇਸ ਤਰ੍ਹਾਂ ਦੇ ਉਹਨਾਂ ਦੇ ਸ਼ੰਕੇ ਹਨ। ਪਰ ਸਾਧ ਸੰਗਤ ਜੀ, ਜਿਹੜਾ ਸ਼ਬਦ ਨਾਲ ਜੁੜ ਜਾਂਦਾ ਨਾ, ਉਹਨੂੰ ਪਤਾ ਲੱਗ ਜਾਂਦਾ ਹੈ ਕਿ ਗੁਰੂ ਗ੍ਰੰਥ ਸਾਹਿਬ ਬਿਨਾਂ ਲੱਤਾਂ ਤੋਂ ਚੱਲ ਵੀ ਸਕਦੇ ਆ। ਉਹਨੂੰ ਇਹ ਸ਼ਰਧਾ ਹੋ ਆਉਂਦੀ ਹੈ ਕਿ ਬਿਨਾਂ ਹੀ ਹੱਥਾਂ ਤੋਂ ਸਤਿਗੁਰੂ ਜੀ ਸਭ ਕੁਝ ਕਰ ਸਕਦੇ ਆ। ਸਰੀਰ ਦੀ ਤਾਕਤ ਨੂੰ ਉਹੋ ਹੀ ਗਾਫਲ ਮੰਨਦਾ ਰਹਿੰਦਾ ਜਿਹਦਾ ਪਦਾਰਥਵਾਦੀ ਮਨ ਰਹਿੰਦਾ। ਤੇ ਸਤਿਗੁਰੂ ਜੀ ਬਿਨਾਂ ਅੱਖਾਂ ਤੋਂ ਵੇਖਦੇ ਵੀ ਹੈ ਮਹਾਰਾਜ, ਬਿਨਾਂ ਕੰਨਾਂ ਤੋਂ ਸੁਣਦੇ ਵੀ ਹੈ ਸੱਚੇ ਪਾਤਸ਼ਾਹ ਜੀ, ਬਿਨਾਂ ਜੀਭਾਂ ਤੋਂ ਸਾਧ ਸੰਗਤ ਜੀ ਬੋਲਦੇ ਵੀ ਹੈ, ਤੇ ਹਜ਼ੂਰ ਪ੍ਰਸ਼ਾਦ ਵੀ ਛਕਦੇ ਹੈ ਜਿਸ ਦੇ ਮਨ ਦੇ ਅੰਦਰ ਭਾਵਨਾ ਹੋਵੇ। ਸਦ ਸੁਣਦਾ ਸਦ ਵੇਖਦਾ, ਕਿਉ ਮੁੱਕਰ ਪਿਆ ਜਾਏ ਜੀਓ। ਅਸਲ ਵਿੱਚ ਕੀ ਹੈ, ਸ਼ਕਤੀ ਤੋਂ ਅੱਜ ਸਾਡਾ ਮਨ ਮੁਨਕਰ ਹੁੰਦਾ ਜਾ ਰਿਹਾ ਹੈ। ਮੈਂ ਕੇਵਲ ਇਹੀ ਕਹਿ ਕੇ ਤੇ ਫਿਰ ਸ਼ਬਦ ਦੇ ਅਰਥ ਆਰੰਭ ਕਰ ਦਿਆਂਗਾ, ਕਿਉਂਕਿ ਸ਼ਬਦ ਦੇ ਅਰਥਾਂ ਨੂੰ ਵੀ ਸਮਾਂ ਥੋੜਾ ਲੱਗ ਜਾਵੇਗਾ। ਪਿਛਲੇ ਸਾਲ ਵੀ ਜਦੋਂ katha ਆਰੰਭ ਹੋਈ ਸੀ, ਜਦੋਂ ਪੰਕਤੀਆਂ ਪੜ੍ਹੀਆਂ ਜਾ ਰਹੀਆਂ ਸਨ, ਐਨ ਟੱਲ ਖੜਕਿਆ ਸੀ, ਬਾਰਾਂ ਵਜੇ ਸੀ, ਬਿਲਕੁਲ ਪਿਛਲੇ ਸਾਲ ਵਰਗਾ ਹੀ ਇਨ ਬਿਨ ਸਮਾਂ, ਤੇ ਇੱਕ ਵਜੇ ਸਮਾਪਤੀ ਹੋ ਗਈ ਸੀ। ਜੇ ਤੁਸੀਂ ਪਿਆਰ ਦੇ ਨਾਲ ਜੁੜ ਕੇ ਸੁਣੋਗੇ, ਇੱਕ ਵਜੇ ਤੱਕ ਦਾ ਸਮਾਂ ਤੁਹਾਨੂੰ ਇੱਕ ਮਿੰਟ ਵਰਗਾ ਪ੍ਰਤੀਤ ਹੋਵੇਗਾ। ਸੱਚੇ ਪਾਤਸ਼ਾਹ ਜੀ ਮਹਾਰਾਜ ਦਾ ਐਡਾ ਮਹਾਨ ਪੁਰਬ ਹੈ। ਆਪਣੇ ਮਨਾਂ ਦੇ ਅੰਦਰ ਉਸ ਯਾਦ ਤੇ ਪਿਆਰ ਨੂੰ ਭਰਦਿਆਂ ਹੋਇਆਂ ਬਾਜਾਂ ਵਾਲੇ ਸਤਿਗੁਰੂ ਜੀ ਦਾ ਉਹ ਸਮਾਂ ਯਾਦ ਕਰੀਏ ਜਦੋਂ ਸੱਚੇ ਪਾਤਸ਼ਾਹ ਜੀ ਮਹਾਰਾਜ ਆਪਣੇ ਖਾਲਸੇ ਨੂੰ ਸੰਬੋਧਨ ਹੋਏ ਸਨ। ਇੱਥੇ ਸੱਚੇ ਪਾਤਸ਼ਾਹ ਜੀ ਮਹਾਰਾਜ ਨੇ ਇਹ ਮਹਾਨ ਰਸਮ ਅਦਾ ਕੀਤੀ ਸੀ, ਦੇਹ ਪ੍ਰਥਾ ਬੰਦ ਕਰ ਦਿੱਤੀ ਸੀ। ਸ਼ਬਦ ਗੁਰੂ ਦੇ ਸੱਚੇ ਪਾਤਸ਼ਾਹ ਨੇ ਸਾਨੂੰ ਲੜ ਲਾਇਆ ਸੀ। ਗੁਰੂ ਖਾਲਸਾ ਜੀ, ਬੇਨਤੀ ਇਹ ਹੈ ਕਿ ਜਦੋਂ ਸਤਿਗੁਰੂ ਜੀ ਦਾ Sachkhand ਜਾਣ ਦਾ ਅਸੀਂ ਇਤਿਹਾਸ ਸੁਣਾਉਂਦੇ ਹਾਂ, ਤੇ ਇਤਿਹਾਸ ਵਿੱਚ ਜਿਵੇਂ ਲਿਖਿਆ ਹੋਇਆ ਹੈ ਉਸ ਨੂੰ ਸੁਣਾਉਣ ਲੱਗਿਆਂ ਜੇ ਤਾਂ ਵਕਤੇ ਦਾ ਓਡਾ ਨਿਸ਼ਚਾ ਨਾ ਹੋਵੇ, ਉਹਦੀ ਜ਼ਬਾਨ ਥੜਕ ਜਾਂਦੀ ਹੈ। ਜੇ ਸਰੋਤਾ ਉਸ ਦੇ ਉੱਪਰ ਸ਼ਰਧਾ ਨਾ ਕਰੇ ਤੇ ਫਿਰ ਉਸ ਨੂੰ ਨਿਸ਼ਚਾ ਨਹੀਂ ਆਉਂਦਾ। ਇਹ ਹਜ਼ੂਰ ਦਾ Sachkhand ਜਾਣ ਦਾ ਜੋ ਇਤਿਹਾਸ ਕਿਹਾ ਜਾਂਦਾ ਹੈ, ਮੈਂ ਕੇਵਲ ਸ਼ਕਤੀ ਦੇ ਆਧਾਰ ਤੇ ਕਹਿ ਕੇ ਬੇਨਤੀ ਕਰਕੇ ਫਿਰ katha ਸ਼ਬਦ ਦੀ ਆਰੰਭ ਕਰਾਂਗਾ। ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਮਹਾਰਾਜ ਜਿਹੜਾ ਅਸਥਾਨ ਅੰਦਰ ਜਿੱਥੇ ਅੱਜ ਸ਼ਸਤਰ ਲਿਪਟੇ ਹੋਏ ਆ ਮਹਾਰਾਜ ਦੇ ਪਾਵਨ ਤਖਤ ਦੇ ਉੱਪਰ, ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਮਹਾਰਾਜ ਦੀ ਆਗਿਆ ਨਾਲ ਇੱਥੇ ਚਿਖਾ ਸਜਾਈ ਗਈ ਸੀ। ਵੱਡੀ ਚੰਦਨ ਦੀ ਚਿਖਾ ਸੀ, ਜਿੱਥੇ ਬਾਹਰ ਨਿਸ਼ਾਨ ਸਾਹਿਬ ਹੈ, ਇੱਥੇ ਤੱਕ ਕਨਾਤ ਲੱਗੀ ਹੋਈ ਸੀ ਤੇ ਵੱਡੇ ਨਿਸ਼ਾਨ ਸਾਹਿਬ ਜੋ ਥੱਲੇ ਨਿਸ਼ਾਨ ਸਾਹਿਬ ਉੱਥੇ ਤੱਕ ਬਰੂਹਾ ਸੀਗਾ। ਤੇ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਮਹਾਰਾਜ ਦੇ ਅੱਗੇ ਅੱਗੇ ਰਾਗੀ ਸਿੰਘ ਸ਼ਬਦਾਂ ਦਾ ਗਾਇਨ ਕਰਦੇ ਹੋਏ ਆਏ। ਜੋ ਰਾਗੀ ਸਿੰਘ ਸ਼ਬਦ ਪੜ੍ਹ ਰਹੇ ਸਨ, ਆਪ ਮੋਹਿ ਜੀਵਨ ਪਦਵੀ ਪਾਈ, ਤੇ ਮਾਰੂ ਰਾਗ ਵਿੱਚ ਸ਼ਬਦ ਜੋਤੀ ਜੋਤ ਸਮਾਉਣ ਦਾ ਸਾਰਾ ਸ਼ਬਦ। ਸੱਚੇ ਪਾਤਸ਼ਾਹ ਜੀ ਮਹਾਰਾਜ ਨੇ ਇੱਥੇ ਆਗਿਆ ਸੀ ਕਿ ਅੰਦਰ ਕੋਈ ਜਾ ਨਹੀਂ ਸਕਦਾ।
ਬੇਨਤੀ ਹੈ ਬੀਬੀ ਜੀ, ਆਪ ਸ਼ਾਂਤੀ ਬਖਸ਼ੋ। ਸੱਚੇ ਪਾਤਸ਼ਾਹ ਗਰੀਬ ਨਵਾਜ ਜਿਸ ਵਕਤ ਉਸ ਕਨਾਤ ਦੇ ਦਰਵਾਜ਼ੇ ਰਾਹੀਂ ਅੰਦਰ ਪ੍ਰਵੇਸ਼ ਹੋਣ ਲੱਗੇ ਤੇ ਸਾਧ ਸੰਗਤ ਜੀ, ਭਾਵੇਂ ਕਿ ਸਤਿਗੁਰੂ ਜੀ ਨੇ ਆਪਣੇ ਸਰੂਪ ਦਾ ਸਪਰਸ਼ ਸਿੰਘਾਂ ਨੂੰ ਬਖਸ਼ਿਆ ਹੋਇਆ ਸੀ, ਪਰ ਫਿਰ ਵੀ ਐਡੇ ਵੱਡੇ ਸਤਿਗੁਰੂ ਦਾ, ਸ਼ਕਤੀ ਭਰਪੂਰ ਸਤਿਗੁਰੂ ਦਾ ਸੰਸਾਰ ਤੋਂ ਆਪਣੇ ਸਰਗੁਣ ਸਰੂਪ ਨੂੰ ਅਲੋਪ ਕਰਨਾ ਬਰਦਾਸ਼ਤ ਕਰਨ ਵਾਲੀ ਗੱਲ ਨਹੀਂ ਸੀ। ਸਿੰਘ ਸਭ ਕੁਝ ਜਾਣਦੇ ਸਮਝਦਿਆਂ ਹੋਇਆਂ ਵੀ ਜਦੋਂ ਹਜੂਰ ਕਨਾਤ ਤੋਂ ਅੰਦਰ ਪ੍ਰਵੇਸ਼ ਹੋਏ ਤੇ ਜਰੋਜਾਰ ਸਿੰਘਾਂ ਦੇ ਨੇਤਰਾਂ ਵਿੱਚੋਂ ਅਥਰੂ ਡਿੱਗਣ ਲੱਗ ਪਏ। ਆਪਣੇ ਖਾਲਸੇ ਨੂੰ ਵੈਰਾਗ ਕਰਦਿਆਂ ਹਜੂਰ ਨੇ ਤੱਕਿਆ ਤੇ ਮਹਾਰਾਜ ਫਿਰ ਪਿੱਛੇ ਮੁੜੇ। ਜਿਹਦਾ ਪੁੱਤਰ ਨਾਲ ਪਿਆਰ ਹੁੰਦਾ ਨਾ, ਸਤਿਗੁਰੂ ਕਹਿੰਦੇ, ਖਾਲਸਾ ਜੀ, ਮੇਰੀ ਦੇਹ ਦਾ ਮੋਹ ਨਾ ਕਰੋ, ਮੈਂ ਅਮਰ ਹਾਂ, ਅਟਲ ਹਾਂ, ਸਦੀਵ ਹਾਂ, ਅਬਿਨਾਸੀ ਹਾਂ। ਇਹ ਸਤਿਗੁਰੂ ਨੇ ਆਪਣੇ ਖਾਲਸੇ ਨੂੰ ਬੋਲ ਕਹੇ ਸੀ। ਮੇਰੇ ਅਵਿਨਾਸੀ ਸਰੂਪ ਨੂੰ ਚਿਤਵਣਾ, ਮੇਰੇ ਅਟਲ ਸਰੂਪ ਵਿੱਚ ਸਦਾ ਅਭੇਦ ਰਹਿਣਾ, ਤੁਹਾਨੂੰ ਕੋਈ ਮਾਰ ਨਹੀਂ ਸਕੇਗਾ। ਮੌਤ ਨਮਰਦਾਂ ਨੂੰ ਆਉਂਦੀ ਹੈ, ਮਰਦਾਂ ਨੂੰ ਮੌਤ ਵਿੱਚੋਂ ਜ਼ਿੰਦਗੀ ਪ੍ਰਾਪਤ ਹੁੰਦੀ ਹੈ। ਇਹ ਗੁਰੂ ਗੋਬਿੰਦ ਸਿੰਘ ਸਾਹਿਬ ਨੇ ਬਖਸ਼ਿਸ਼ ਭਰੇ ਬੋਲ ਕਹੇ ਸੀ। ਖਾਲਸੇ ਦੇ ਅੰਦਰ ਆਇਆ ਹੋਇਆ ਉਹ ਵੇਗ ਸਤਿਗੁਰੂ ਨੇ ਆਪਣੇ ਬਚਨਾਂ ਨਾਲ ਰੋਕਿਆ ਤੇ ਫਿਰ ਇਹ ਬਚਨ ਕਹੇ, ਖਾਲਸਾ ਜੀ, ਸਾਡੇ ਦੋ ਬਚਨ ਯਾਦ ਰੱਖਿਓ, ਇੱਕ ਤਾਂ ਗੁਰਮੰਤਰ ਤੇ ਗੁਰਬਾਣੀ ਕਦੇ ਨਾ ਵਿਸਾਰਿਓ, ਦੂਸਰਾ ਸ਼ਸਤਰ ਵਿੱਦਿਆ ਦਾ ਅਭਿਆਸ ਨਾ ਤਿਆਗਿਓ, ਸੰਸਾਰ ਦੀ ਕੋਈ ਕੌਮ ਤੁਹਾਨੂੰ ਗੁਲਾਮ ਨਹੀਂ ਕਰ ਸਕੇਗੀ। ਹਜੂਰ ਇਹ ਬਚਨ ਕਹਿ ਕੇ ਅੰਦਰ ਪ੍ਰਵੇਸ਼ ਹੋਏ ਹੈ। ਕੇਵਲ ਭਾਈ ਹਰ ਸਿੰਘ ਜੀ ਨੂੰ ਸੱਚੇ ਪਾਤਸ਼ਾਹ ਜੀ ਮਹਾਰਾਜ ਆਗਿਆ ਕੀਤੀ ਕਿ ਭਾਈ ਹਰ ਸਿੰਘ ਜੀ, ਝੰਡਾ ਪ੍ਰਚੰਡ ਕਰ ਦਿਓ। ਹਜੂਰ ਬਣੀ ਹੋਈ ਉੱਚੀ ਚਿਖਾ ਤੇ ਚੌਂਕੜਾ ਲਾ ਕਰਕੇ ਬੈਠ ਗਏ। ਜਦੋਂ ਸਤਿਗੁਰੂ ਜੀ ਜਾਗਦੀ ਜੋਤ ਉਵੇਂ ਹੀ ਕਮਰ ਕੱਸਾ ਲੱਗਾ ਹੈ, ਕਲਗੀ ਸਾਹਿਬ ਸੀਸ ਤੇ ਝੂਲ ਰਹੀ ਹੈ, ਨੂਰ ਇੰਨਾ ਮਸਤਕ ਤੇ ਆ, ਡੁੱਲ ਡੁੱਲ ਪੈਂਦਾ ਨੂਰ। ਭਾਈ ਹਰ ਸਿੰਘ ਜੀ ਦਾ ਹੀਆ ਨਹੀਂ ਪੈਂਦਾ ਕਿ ਮੈਂ ਝੰਡਾ ਪ੍ਰਚੰਡ ਕਰ ਦਿਆਂ। ਸਤਿਗੁਰੂ ਜੀ ਦੀ ਆਗਿਆ ਅੱਗੇ ਕੋਈ ਵੇਰ ਨਹੀਂ ਸੀ। ਫਿਰ ਮਹਾਰਾਜ ਜੀ ਦੀ ਆਗਿਆ ਮੰਨਦਿਆਂ ਹੋਇਆਂ ਉਹ ਝੰਡਾ ਪ੍ਰਚੰਡ ਕੀਤਾ, ਲਟ ਲਟ ਕਰਦੀ ਹੋਈ ਅੱਗ ਬਲਣ ਲੱਗੀ ਹੈ। ਸਾਰੀਆਂ ਹੀ ਲੱਕੜਾਂ ਸਾਧ ਸੰਗਤ ਜੀ ਬਲ ਗਈਆਂ, ਹਜੂਰ ਦੇ ਸਰੀਰ ਨੂੰ ਅੱਗ ਨੇ ਛੋਹਿਆ ਤੱਕ ਨਹੀਂ। ਸੱਚੇ ਪਾਤਸ਼ਾਹ ਜੀ ਮਹਾਰਾਜ ਦੇ ਸਰੀਰ ਨੂੰ ਅੱਗ ਨੇ ਨਹੀਂ ਛੋਹਿਆ, ਕਿਉਂਕਿ ਪੰਜਾਂ ਤੱਤਾਂ ਦੇ ਸਰੀਰ ਨੂੰ ਅੱਗ ਛੋਹੰਦੀ ਹੈ। ਹਜੂਰ ਨੇ ਪਹਿਲਾਂ ਹੀ ਤੱਤਾਂ 'ਚ ਤੱਤ ਮਿਲਾ ਦਿੱਤੇ ਸੀ, ਇਸ ਕਰਕੇ ਮਹਾਰਾਜ ਦੇ ਸਰੀਰ ਨੂੰ ਅੱਗ ਨੇ ਨਹੀਂ ਛੋਹਿਆ। ਫਿਰ ਸਤਿਗੁਰੂ ਨੇ ਆਪਣੀ ਨਾਭੀ ਵਿੱਚੋਂ, ਮੈਂ ਇੱਥੇ ਪ੍ਰਮਾਣ ਦੇਵਾਂਗਾ, ਕਿਉਂਕਿ ਅੱਜ ਆਪਾਂ ਇਹ ਮੰਨ ਲੈਂਦੇ ਹਾਂ ਕਿ ਮਹਾਰਾਜ ਦੇ ਸਰੀਰ ਨੂੰ ਕਿਉਂ ਨਹੀਂ ਛੋਹਿਆ ਜੀ। ਜਿਹੜੇ ਮਨਮਤੀਏ ਉਹ ਕਹਿੰਦੇ ਆ ਗੁਰੂ ਗੋਬਿੰਦ ਸਿੰਘ ਸਾਹਿਬ ਦਾ ਆਮ ਆਦਮੀ ਦੀ ਤਰ੍ਹਾਂ ਸਰੀਰ ਦਾ ਅੰਤਮ ਸੰਸਕਾਰ ਹੋਇਆ। ਕੇਵਲ ਇਹ ਸਿੱਖ ਸ਼ਰਧਾ ਹੀ ਕਰਦੇ ਆ, ਕੋਈ ਦੇਹ ਸਮੇਤ ਵੀ ਕਦੇ Sachkhand ਗਿਆ? ਉਹ ਤਾਂ Sachkhand ਨੂੰ ਨਹੀਂ ਮੰਨਦੇ। ਜਿਹੜੇ ਲੋਕ ਇਹ ਗੱਲਾਂ ਕਰਦੇ ਆ ਤੇ ਉਹ ਮੰਨਦੇ ਆ ਕਿ ਗੁਰੂ ਗੋਬਿੰਦ ਸਿੰਘ ਸਾਹਿਬ ਦਾ ਆਮ ਸਰੀਰ ਦੀ ਤਰ੍ਹਾਂ ਹੀ ਸੰਸਕਾਰ ਹੋਇਆ, ਤੇ ਇਹ ਜਿਹੜੇ ਸਿੱਖ ਹੈ ਨਾ ਸ਼ਰਧਾ ਨਾਲ ਇਹੋ ਜਿਹੀਆਂ ਗੱਲਾਂ ਕਰਦੇ ਆ। ਮੈਂ ਉਹਦਾ ਸਬੂਤ ਦੇਵਾਂਗਾ ਤੇ ਉਹ ਪ੍ਰਮਾਣ ਦੇ ਕੇ ਫਿਰ ਮੈਂ ਕਥਾ ਆਰੰਭ ਕਰਦਾ। ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਮਹਾਰਾਜ ਨੇ ਆਪਣੀ ਨਾਭੀ ਦੇ ਵਿੱਚੋਂ ਸਾਧ ਸੰਗਤ ਜੀ ਅਗਨ ਨੂੰ ਪ੍ਰਗਟ ਕੀਤਾ। ਸਤਿਗੁਰੂ ਪਾਤਸ਼ਾਹ ਜੀ ਮਹਾਰਾਜ ਦੀ ਨਾਭ ਤੋਂ ਜਿਵੇਂ ਅੱਗ ਪ੍ਰਗਟ ਹੋਈ ਹੈ, ਹੌਲੀ ਹੌਲੀ ਵੇਖਦਿਆਂ ਵੇਖਦਿਆਂ ਉਸ ਅਗਨੀ ਦੇ ਵਿੱਚ ਸਤਿਗੁਰੂ ਦਾ ਸਰੀਰ ਅਲੋਪ ਹੋ ਗਿਆ। ਆਕਾਸ਼ ਦੇ ਵਿੱਚ ਪ੍ਰਕਾਸ਼ ਹੀ ਪ੍ਰਕਾਸ਼ ਹੋਇਆ ਉਸ ਵਕਤ, ਤੇ ਜੈ ਜੈਕਾਰ ਦੀਆਂ ਧੁਨਾਂ ਸੁਣੀਆਂ। ਉਸ ਮਰਦ ਅਗੰਬੜੇ ਸਤਿਗੁਰੂ ਦਾ ਜਦੋਂ ਜਾਣਾ ਹੋਇਆ, ਦੇਵਤਿਆਂ ਨੇ ਸਾਧ ਸੰਗਤ ਜੀ ਨਗਾਰੇ ਖੜਕਾ ਦਿੱਤੇ, ਸੰਖਾਂ ਦਾ ਨਾਦ ਪੂਰਿਆ ਗਿਆ। ਸਿੰਘਾਂ ਨੂੰ ਬੇਨਤੀ ਕਰੂੰਗਾ ਫਿਰ ਸ਼ਬਦ ਦੀ ਕਥਾ ਸੰਪੂਰਨ ਹੋ ਸਕੇ, ਆਪਣੇ ਜੋਸ਼ ਨੂੰ ਥੋੜਾ ਜਿਹਾ ਆਪ ਜੀ ਠੱਲ ਕੇ ਸੋ ਜਕਾਰਾ ਦਿਓ, ਕਿਉਂਕਿ ਫਿਰ ਸਮਾਂ ਲੱਗਦਾ। ਬੇਨਤੀ ਹੈ, ਕਿਉਂਕਿ ਮੈਨੂੰ ਪਤਾ ਤੁਹਾਡੇ ਮਨ ਅੰਦਰ ਪਿਆਰ ਆਉਂਦਾ, ਪਿਆਰ ਦੇ ਨਾਲ ਉਮੜਿਆ ਹੋਇਆ ਜੋਸ਼ ਮੁਖ ਤੋਂ ਜਕਾਰਾ ਬਣ ਕੇ ਨਿਕਲਦਾ। ਜਕਾਰਾ ਵੀ ਸੂਝ ਵਾਲੇ ਸਿੰਘ ਹੀ ਛੱਡਦੇ ਆ। ਕਈ ਵਾਰੀ ਗੱਲ ਵਕਤਾ ਕੁਝ ਹੋਰ ਕਹਿ ਰਿਹਾ ਹੁੰਦਾ ਤੇ ਜਕਾਰਾ ਉੱਥੇ ਛੱਡ ਦਿੰਦੇ ਜਿਹੜਾ ਢਹਿੰਦੀ ਕਲਾ ਵਾਲਾ ਪ੍ਰਤੀਕ ਹੁੰਦਾ। ਤੇ ਤੁਸੀਂ ਸੂਝਵਾਨ ਹੋ, ਚੜ੍ਹਦੀ ਕਲਾ ਦੇ ਪ੍ਰਤੀਕ ਦੇ ਸਹਿਤ ਜਕਾਰਾ ਛੱਡਿਆ, ਪਰ ਬੇਨਤੀ ਹੈ ਥੋੜਾ ਆਪਣੇ ਵੇਗ ਨੂੰ ਕੰਟਰੋਲ ਕਰੋ। ਗਰੀਬ ਨਵਾਜ਼ ਸੱਚੇ ਪਾਤਸ਼ਾਹ ਜੀ ਮਹਾਰਾਜ ਜਿਸ ਵਕਤ Sachkhand ਨੂੰ ਚਾਲਾ ਮਾਰਿਆ, ਕਿਸੇ ਇੱਕ ਨਹੀਂ ਵੇਖਿਆ, ਖਲਕਤ ਨੇ ਵੇਖਿਆ, ਦੁਨੀਆ ਨੇ ਤੱਕਿਆ। ਉਸ ਸਮੇਂ ਉਸ ਨਾਦ ਨੂੰ, ਉਸ ਪ੍ਰਕਾਸ਼ ਨੂੰ ਸਭ ਇੱਥੇ ਲੁਕਾਈ ਨੂੰ ਪਤਾ ਲੱਗਾ ਕਿ ਅੱਜ ਗੁਰੂ ਕਲਗੀਧਰ ਸੱਚੇ ਪਾਤਸ਼ਾਹ ਜੀ ਮਹਾਰਾਜ Sachkhand ਗਮਨ ਕੀਤਾ ਹੈ। ਸਾਧ ਸੰਗਤ ਜੀ, ਮਨੁੱਖਾਂ ਦਾ ਕੀ, ਪਸ਼ੂ ਪੰਛੀਆਂ ਨੇ ਉਸ ਸਮੇਂ ਇਸ ਗੱਲ ਦਾ ਸੋਗ ਕੀਤਾ ਸੀ। ਸੱਚੇ ਪਾਤਸ਼ਾਹ ਜੀ ਮਹਾਰਾਜ ਦਾ ਜਿਹੜੇ ਦਰਸ਼ਨ ਕਰਦੇ ਸਨ, ਇਸ ਵਾਯੂ ਮੰਡਲ ਨੇ ਉਸ ਸਮੇਂ ਉਦਾਸੀ ਦਾ ਪ੍ਰਗਟਾਵਾ ਕੀਤਾ। ਜਦੋਂ ਸਤਿਗੁਰੂ ਪਾਤਸ਼ਾਹ ਜੀ ਮਹਾਰਾਜ ਨੇ ਚਾਲਾ ਮਾਰਿਆ, ਫਿਰ ਉਸ ਸਮੇਂ ਸਿੰਘਾਂ ਨੇ ਦੱਸਿਆ ਸੀ ਕਿ ਖਾਲਸਾ ਜੀ, ਹਜ਼ੂਰ ਦੇ ਸੋਨੇ ਦੀ ਕਾਠੀ ਦੀ ਅਸਵਾਰੀ ਵਾਲਾ ਕਮੈਤ ਘੋੜਾ ਤਬੇਲੇ ਵਿੱਚ ਹੈ ਨਹੀਂ। ਸੱਚੇ ਪਾਤਸ਼ਾਹ ਮਹਾਰਾਜ ਕੇਵਲ ਆਪ ਸਮੇਤ ਦੇ ਸ਼ਸਤਰਾਂ ਦੇ ਸਮੇਤ ਸੱਚੇ ਪਾਤਸ਼ਾਹ Sachkhand ਨਹੀਂ ਗਏ, ਹਜ਼ੂਰ ਆਪਣਾ ਸੋਨੇ ਦੀ ਕਾਠੀ ਵਾਲਾ ਘੋੜਾ ਵੀ ਨਾਲ ਲੈ ਗਏ ਸੱਚੇ ਪਾਤਸ਼ਾਹ। ਸਮਰੱਥ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਦੀ ਬਾਬਤ ਅਸੀਂ ਇਤਿਹਾਸ ਵਿੱਚ ਇਹ ਸੁਣਾਉਂਦੇ ਆ, ਪਰ ਸੁਣ ਕੇ ਜਿਹੜੇ ਸਰੋਤੇ ਦੇ ਨਿਸ਼ਚੇ ਵਿੱਚ ਕਚਿਆਈ ਹੁੰਦੀ ਹੈ, ਕਿਵੇਂ ਕਿਵੇਂ ਹੋ ਸਕਦਾ, ਹੋ ਨਹੀਂ ਸਕਦਾ। ਮੈਂ ਤੁਹਾਨੂੰ ਚਾਰ ਨਵੰਬਰ ਤੇ ਉੱਨੀ ਸੌ ਸੱਤਰ ਦੀ ਘਟਨਾ ਸੁਣਾਉਣ ਲੱਗਾ ਤੇ ਸੁਣਾ ਕੇ ਕਥਾ ਆਰੰਭ ਕਰ ਦਿਆਂਗਾ।
ਚਾਰ ਨਵੰਬਰ ਉੱਨੀ ਸੌ ਸੱਤਰ, ਯੂਪੀ ਜ਼ਿਲ੍ਹਾ, ਸਾਧ ਸੰਗਤ ਜੀ, ਏਟਾ ਜ਼ਿਲ੍ਹਾ, ਉਸ ਦੇ ਅੰਦਰ ਸਿੰਘ ਸਭਾ ਗੁਰਦੁਆਰਾ ਸਾਹਿਬ, ਜਿੱਥੇ ਬਾਬਾ ਸਾਧੂ ਸਿੰਘ ਜੀ ਨਿਹੰਗ ਸਿੰਘ ਗਿਆਰਾਂ ਸਾਲ ਤੋਂ ਗ੍ਰੰਥੀ ਦੀ ਡਿਊਟੀ ਕਰਦੇ ਸਨ ਤੇ ਇਹ ਉੱਨੀ ਸੌ ਸੱਤਰ ਵਿੱਚ ਸ਼੍ਰੋਮਣੀ ਕਮੇਟੀ ਦੇ ਮਾਸਕ ਪੱਤਰ ਵਿੱਚ ਛਪਿਆ। ਉਸ ਦਿਨ ਦੀਆਂ ਅਖਬਾਰਾਂ ਕਢਾ ਲਿਓ, ਸਾਰੀਆਂ ਅਖਬਾਰਾਂ ਵਿੱਚ ਇਹ ਖਬਰ ਛਪੀ ਹੈ। ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਮਹਾਰਾਜ ਦਾ ਖਾਲਸਾ ਵੀ ਉਹ ਸ਼ਕਤੀ ਰੱਖਦਾ ਹੈ ਜਿਹੜੀ ਸ਼ਕਤੀ ਗੁਰਦੇਵ ਵਿੱਚ ਆਪ ਵਰਤਦੀ ਸੀ, ਕਿਉਂਕਿ ਮਹਾਰਾਜ ਨੇ ਖਾਲਸੇ ਨੂੰ ਆਪਣਾ ਰੂਪ ਦਿੱਤਾ, ਕੁਝ ਵੀ ਲੁਕਾ ਕੇ ਨਹੀਂ ਰੱਖਿਆ। ਬਾਬਾ ਸਾਧੂ ਸਿੰਘ ਜੀ ਇੱਕ ਸੌ ਸੋਲਾਂ ਸਾਲ ਦੇ ਹੋਏ, ਇੱਕ ਸੌ ਸੋਲਾਂ ਸਾਲ ਸ਼ੀਸ਼ ਤੇ ਫਰਲਾ ਸਜਾਇਆ ਕਰਦੇ ਸੀ। ਨਿਹੰਗ ਸਿੰਘ ਬਾਣੇ ਵਿੱਚ ਪਰਪੱਕ ਰਹਿੰਦੇ ਸੀ, ਰਹਿਤ ਮਰਿਆਦਾ ਵਿੱਚ ਦ੍ਰਿੜ ਰਹਿੰਦੇ ਸੀ। ਬਿਰਧ ਆਯੂ ਹੋਣ ਕਰਕੇ ਵੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਭਾਵਨਾ ਨਾਲ ਸੇਵਾ ਕਰਦੇ ਸਨ। ਫਿਰ ਉੱਥੋਂ ਦੇ ਸ਼ਹਿਰ ਦੇ ਕੁਝ ਪ੍ਰੇਮੀਆਂ ਨੇ ਕਿਹਾ ਕਿ ਮਹਾਰਾਜ, ਲੰਗਰ ਦੀ ਸੇਵਾ ਅਸੀਂ ਵਿਵੇਕ ਨਾਲ ਤਿਆਰ ਕਰਦਿਆ ਕਰਾਂਗੇ, ਤੁਸੀਂ ਲੰਗਰ ਆਪਣਾ ਆਪ ਨਾ ਬਣਾਇਆ ਕਰੋ। ਕਹਿਣ ਲੱਗੇ ਅੱਛਾ। ਲੰਗਰ ਉਹ ਗੁਰਦੁਆਰੇ ਸਾਹਿਬ ਦਾ ਪ੍ਰਧਾਨ ਹੀ ਸੀਗਾ ਜਿਸ ਦੇ ਘਰੋਂ ਬਾਬਾ ਜੀ ਲੰਗਰ ਆਉਂਦਾ, ਤੇ ਉਹ ਕਦੇ-ਕਦੇ ਹਾਸੇ ਨਾਲ ਕਹਿੰਦੇ ਕਿ ਜਦੋਂ ਮੈਂ ਸਰੀਰ ਛੱਡਣਾ ਨਾ, ਮੈਂ ਤੁਹਾਡੀਆਂ ਲੱਕੜਾਂ ਨਹੀਂ ਖਰਾਬ ਕਰਨੀਆਂ। ਉਹ ਕਹਿੰਦੇ ਬਜ਼ੁਰਗ ਹੈਗੇ, ਐਵੇਂ ਅਵਾ ਤਵਾ ਬੋਲਦੇ ਰਹਿੰਦੇ, ਉਮਰ ਜ਼ਿਆਦੇ ਹੋ ਗਈ ਹੈ ਲੱਗਦੀ। ਕਹਿੰਦੇ ਫਿਰ ਮੈਂ ਤੁਹਾਡੀ ਕੋਈ ਸਮੱਗਰੀ ਵੀ ਨਹੀਂ ਜੇ ਵਰਤਣੀ। ਫਿਰ ਕਦੇ ਹੱਸ ਕੇ ਕਹਿਣਾ ਮੈਂ ਤੁਹਾਡੇ ਮੋਢਿਆਂ ਤੇ ਚੜ੍ਹ ਕੇ ਨਹੀਂ ਜਾਣਾ। ਇਸ ਤਰ੍ਹਾਂ ਦੇ ਬਚਨ ਕਰਦੇ ਰਹਿਣਾ, ਪਰ ਜਿਹਨੇ ਸੁਣਨਾ ਉਹਨੇ ਇਹ ਸੋਚਣਾ ਕਿ ਉਮਰ ਵੱਡੀ ਆ ਤੇ ਸਠਿਆ ਗਏ ਆ, ਤਾਂ ਇਹੋ ਜਿਹੀਆਂ ਗੱਲਾਂ ਕਰਦੇ ਆ। ਜਿਸ ਦਿਨ ਉਹਨਾਂ ਨੇ ਚਾਲਾ ਮਾਰਨਾ ਸੀ, ਇੱਕ ਸਾਧ ਸੰਗਤ ਜੀ ਬਾਣੀਆ ਸੀ, ਉਹਦੇ ਨਾਲ ਪ੍ਰੇਮ ਸੀਗਾ, ਉਹਦੀ ਦੁਕਾਨ ਤੇ ਗਏ, ਸੁੱਕੀ ਰਸਤ ਲੈਣੀ ਸੀ, ਅੱਧਾ ਕਿਲੋ ਆਟਾ ਲਿਆ, ਉਹ ਘਰ ਪਕੜਾਉਣਾ ਸੀ ਉਹਨਾਂ ਨੂੰ, ਤੇ ਉਹਨੂੰ ਦੁਕਾਨ ਵਾਲੇ ਨੂੰ ਕਹਿੰਦੇ ਆ ਕਿ ਮੇਰਾ ਇੰਨਾ ਹੀ ਆਟਾ ਰਹਿੰਦਾ ਸੀ ਸੰਸਾਰ 'ਚ, ਮੈਂ ਹੁਣ ਇਹ ਛਕ ਕੇ ਚਾਲਾ ਮਾਰਨਾ। ਉਹ ਕਹਿੰਦਾ ਹੱਸ ਕੇ ਕਹਿੰਦਾ ਬਾਬਾ ਜੀ ਤੁਸੀਂ ਕਿੱਧਰ ਜਾਣਾ, ਇੱਥੇ ਹੀ ਰਹਿਣਾ। ਉਹਨੇ ਵੀ ਨਾ ਸਮਝਿਆ ਇਸ ਭੇਦ ਨੂੰ। ਜਿਸ ਦਿਨ ਉਹਨਾਂ ਦੇ ਚਾਲੇ ਦਾ ਵਕਤ ਸੀ, ਕੁਝ ਦਿਨਾਂ ਤੋਂ ਉਸ ਪਰਚੇ ਵਿੱਚ ਲਿਖਿਆ ਹੋਇਆ, ਮੇਰੀ ਕੋਲ ਉਹਦੀ ਕਾਪੀ ਹੈ, ਕੋਈ ਲੈਣਾ ਚਾਹੇ ਤਾਂ ਲੈ ਸਕਦਾ, ਕਿ ਬਾਬਾ ਜੀ ਦੇ ਕੁਝ ਦਿਨਾਂ ਤੋਂ ਢੰਗ ਤਰੀਕੇ ਜਿਉਣ ਦੇ ਵੱਖਰੇ ਹੋ ਗਏ ਸੀ। ਇਸ਼ਨਾਨ ਵੇਲੇ ਜਕਾਰੇ ਬਹੁਤ ਛੱਡਦੇ ਸੀ। ਜਦੋਂ ਕੁਝ ਦਿਖਾਈ ਦਿੰਦਾ ਹੋਵੇ ਉਹਨੂੰ ਫਤਿਹ ਵੀ ਬੁਲਾਉਣੀ ਪੈਂਦੀ ਆ, ਉਹਦੇ ਸਤਿਕਾਰ 'ਚ ਜਕਾਰਾ ਵੀ ਛੱਡਣਾ ਪੈਂਦਾ। ਇਹ ਗੁਪਤ ਸੰਸਾਰ ਨਾਲ ਨਾਤਾ ਜੁੜਦਾ ਹੈ, ਆ ਦੇਹਾਂ ਨਾਲੋਂ ਨਾਤਾ ਟੁੱਟ ਜਾਂਦਾ ਹੈ।
ਜਿਸ ਵਕਤ ਅੰਮ੍ਰਿਤ ਵੇਲੇ ਉਹਨਾਂ ਨੇ ਆਪਣਾ ਇਸ਼ਨਾਨ ਸੋਧਿਆ, ਸ਼ਸਤਰਾਂ ਨਾਲ ਸਨੱਧਬੱਧ ਤਿਆਰ ਬਰ ਤਿਆਰ ਹੋਏ ਤੇ ਗੁਰਦੁਆਰੇ ਸਾਹਿਬ ਦੇ ਬਰਾਮਦੇ ਦੇ ਅੰਦਰ ਮਹਾਰਾਜ ਦੀ ਸੇਵਾ ਕਰਕੇ ਚੌਂਕੜਾ ਲਾ ਬੈਠੇ ਸੀ। ਖਿੜਿਆ ਮਸਤਕ, ਦਗਦਾ ਹੋਇਆ ਚਿਹਰਾ, ਭੁਝੰਗੀ ਜਲ ਪਾਣੀ ਲੈ ਕੇ ਆਉਂਦਾ ਸੀ ਰੋਜ਼। ਆਇਆ ਪ੍ਰਧਾਨ ਜੀ ਦਾ ਲੜਕਾ, ਕਹਿੰਦਾ ਬਾਪੂ ਜੀ ਜਲ ਪਾਣੀ ਲਿਆਂਦਾ। ਹੱਸ ਕੇ ਕਹਿਣ ਲੱਗੇ, ਰੱਖ ਦੇ ਕਾਕਾ। ਉਹਨਾਂ ਨੂੰ ਪਤਾ ਸੀ ਜਲ ਪਾਣੀ ਨਹੀਂ ਛਕਣਾ ਹੁਣ। ਥੋੜੇ ਚਿਰ ਬਾਅਦ ਉਹਨੇ ਸਕੂਲ ਜਾਣਾ ਸੀ, ਉਹਦੇ ਮਨ ਵਿੱਚ ਖਿਆਲ ਆਇਆ ਕਿ ਮੈਂ ਗਲਾਸ ਘਰ ਛੱਡ ਆਵਾਂ, ਹੁਣ ਤੱਕ ਜਲ ਪਾਣੀ ਛਕ ਲਿਆ ਹੋਣਾ। ਜਦੋਂ ਵਾਪਸ ਆਇਆ, ਬਾਬਾ ਜੀ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਨੂੰ ਮੱਥਾ ਟੇਕਿਆ ਹੋਇਆ। ਕੀ ਤੱਕਿਆ ਉਸਨੇ ਕਿ ਉਹਨਾਂ ਦੀ ਧੁੰਨੀ ਦੇ ਵਿੱਚੋਂ ਦੋਹੇ ਪਾਸੇ ਲਾਟਾਂ ਨਿਕਲ ਰਹੀਆਂ, ਢਿੱਡ ਦੇ ਦੁਆਲਿਓਂ ਅੱਗ ਉੱਪਰ ਨੂੰ ਉੱਠ ਰਹੀ ਹੈ। ਉਹ ਬੱਚਾ ਸੀ, ਰੌਲਾ ਪਾਇਆ। ਸ਼ਹਿਰ ਦੀ ਆਬਾਦੀ ਵਿੱਚ ਗੁਰਦੁਆਰਾ ਸਾਹਿਬ ਹੋਣ ਕਰਕੇ ਇੱਕਦਮ ਬਹੁਤ ਜ਼ਿਆਦੇ ਲੋਕ ਇਕੱਠੇ ਹੋਏ। ਪੁਲਿਸ ਨੂੰ ਪ੍ਰਬੰਧ ਕਰਨਾ ਔਖਾ ਹੋ ਗਿਆ, ਕਾਲਜ ਸਕੂਲ ਬੰਦ ਹੋ ਗਏ। ਕਹਿੰਦੇ ਇੱਕ ਘੰਟੇ ਵਿੱਚ ਉਸ ਪੇਪਰ ਦੀ ਲਿਖਤ ਹੈ ਕਿ ਇੱਕ ਲੱਖ ਲੋਕ ਉੱਥੇ ਇਕੱਠੇ ਹੋ ਗਏ। ਤੇ ਲੋਕਾਂ ਨੇ ਕਿਹਾ ਪਾਣੀ ਪਾ ਕੇ ਅੱਗ ਬੁਝਾਓ। ਸਿਆਣੇ ਕਹਿਣ ਲੱਗੇ ਨਾ ਜਲ ਨਾ ਭਈ ਪਾਇਓ। ਸਿਆਣੇ ਗੁਰਮੁਖਾਂ ਨੇ ਕਿਹਾ ਅੱਗੇ ਹੋ ਕੇ ਤੱਕੋ ਤਾਂ ਸਹੀ, ਜਿਸ ਦਰੀ ਤੇ ਉਹ ਮੱਥਾ ਟੇਕ ਕੇ ਬੈਠੇ ਐ, ਅੱਗ ਕੇਵਲ ਉਹਨਾਂ ਦੇ ਸਰੀਰ ਨੂੰ ਭਸਮ ਕਰ ਰਹੀ ਹੈ, ਦਰੀ ਨੂੰ ਵੀ ਨਹੀਂ ਸਾੜ ਰਹੀ, ਕਿਸੇ ਹੋਰ ਚੀਜ਼ ਨੂੰ ਅੱਗ ਨਹੀਂ ਲੱਗ ਰਹੀ, ਤੇ ਉਸ ਅੱਗ ਦੇ ਵਿੱਚੋਂ ਹਵਨ ਵਰਗੀ ਸੁਗੰਧੀ ਦੀ ਖੁਸ਼ਬੂ ਆ ਰਹੀ ਹੈ। ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਮਹਾਰਾਜ ਦੀ ਜਿਸ ਨੇ ਰਹਿਤ ਕਮਾਈ ਹੈ, ਉਹ ਵੀ ਇਸ ਤਰ੍ਹਾਂ ਜਾ ਸਕਦਾ, ਤੇ ਅਸੀਂ ਸਤਿਗੁਰੂ ਦੇ ਬਾਬਤ ਕੀ ਸ਼ੰਕਾ ਕਰਦੇ ਹਾਂ? ਫਿਰ ਸੁਣੋ, ਡੀਸੀ ਆ ਗਿਆ, ਉਹਨੇ ਮੌਕੇ ਤੇ ਆ ਕਰਕੇ ਕਿਹਾ ਕਿ ਇਸ ਦਾ ਨਿਰੀਖਣ ਹੋਣਾ ਚਾਹੀਦਾ। ਉਦੋਂ ਤੱਕ ਕਹਿੰਦੇ ਆ ਕਿ ਬਾਬਾ ਜੀ ਦਾ ਸਾਰਾ ਸਰੀਰ ਸੁਆਹ ਹੋ ਚੁੱਕਾ ਸੀਗਾ, ਕੇਵਲ ਇੱਕ ਪੈਰ ਬਚ ਗਿਆ ਸੀ, ਚਰਨ ਬਚ ਗਿਆ ਸੀ। ਕਿਉਂ ਬਚਿਆ? ਉੱਥੇ ਲਿਖਿਆ ਹੋਇਆ ਕਿ ਇੱਕ ਮਾਤਾ ਨੇ ਅੱਗੇ ਹੋ ਕੇ ਉਸ ਪੈਰ ਨੂੰ ਹੱਥ ਲਾ ਦਿੱਤਾ ਸੀ, ਇਸ ਕਰਕੇ ਉਹ ਪੈਰ ਨਹੀਂ ਸੜਿਆ, ਉਹ ਪੈਰ ਨਹੀਂ ਭਸਮ ਹੋਇਆ। ਤੇ ਫਿਰ ਜਦੋਂ ਡੀਸੀ ਨੇ ਕਿਹਾ ਕਿ ਇਸ ਸੁਆਹ ਦਾ ਜਿਹੜਾ ਮੁਆਇਨਾ ਕਰਾਂਗੇ, ਕਹਿੰਦੇ ਇੱਕ ਘੰਟਾ ਹੋ ਚੁੱਕਾ ਸੀ ਅੱਗ ਬੁਝੀ ਨੂੰ ਵੀ, ਤੇ ਜਿੱਥੇ ਬਾਬਾ ਜੀ ਦਾ ਮੁਖ ਸੀਗਾ ਉਹਦੇ ਮੁਖ ਵਿੱਚੋਂ ਇੱਕਦਮ ਲਾਟ ਪ੍ਰਗਟ ਹੋਈ। ਡੀਸੀ ਡਰ ਗਿਆ, ਪੈਸੇ ਅੱਗੇ ਰੱਖ ਕੇ ਕਹਿੰਦਾ ਮਹਾਰਾਜ ਮੈਂ ਕੋਈ ਮੁਆਇਨਾ ਨਹੀਂ ਕਰਾਉਂਦਾ ਤੇ ਮੈਨੂੰ ਮਾਫ ਕਰ ਦਿਓ। ਡੀਸੀ ਨੇ ਫਿਰ ਸਾਰੇ ਆਏ ਹੋਏ ਲੋਕਾਂ ਦੇ ਵਿੱਚ ਕਿਹਾ ਕਿ ਇਹ ਬਾਬਾ ਜੀ ਦਾ ਆਪਣਾ ਕੋਈ ਆਤਮਿਕ ਸ਼ਕਤੀ ਦੇ ਸਹਿਤ ਉਹਨਾਂ ਨੇ ਆਪਣਾ ਸਰੀਰ ਭਸਮ ਕੀਤਾ, ਜਿਹੜਾ ਪ੍ਰਬੰਧ ਹੈ ਉਹਦੇ ਵੱਲੋਂ ਕੋਈ ਵੀ ਇਨਕੁਆਰੀ ਨਹੀਂ ਹੋਵੇਗੀ ਤੇ ਜਿਵੇਂ ਸਿੱਖ ਸੰਗਤ ਚਾਹੁੰਦੀ ਹੈ, ਬਾਬਾ ਜੀ ਦੇ ਬਚੇ ਹੋਏ ਚਰਨ ਦਾ ਉਹ ਅੰਤਮ ਰਸਮਾਂ ਜਿਹੜੀਆਂ ਉਹ ਕਰ ਸਕਦੇ ਆ। ਫਿਰ ਸੰਗਤ ਨੇ ਚੰਦਨ ਦੀ ਚਿਖਾ ਸਜਾ ਕਰਕੇ ਬਾਬਾ ਜੀ ਦੇ ਉਸ ਚਰਨ ਦਾ ਅੰਤਮ ਸੰਸਕਾਰ ਕੀਤਾ। ਤੇ ਸਾਧ ਸੰਗਤ ਜੀ, ਉੱਥੋਂ ਦੇ ਹਿੰਦੂ ਲੋਕ ਵੀ ਕਹਿੰਦੇ ਸਨ ਕਿ ਆਜ ਕੱਲ ਬਾਕੀ ਧਰਮੋਂ ਮੇਂ ਕਰਮ ਕਾਂਡ ਰਹਿ ਗਿਆ ਹੈ, ਕੇਵਲ ਸ਼ਕਤੀ ਹੈ ਤਾਂ ਗੁਰੂ ਨਾਨਕ ਸਾਹਿਬ ਕੇ ਧਰਮ ਮੇਂ ਹੈ, ਜੋ ਇੱਕ ਗੁਰੂ ਗੋਬਿੰਦ ਸਿੰਘ ਸਾਹਿਬ ਕੇ ਖਾਲਸੇ ਨੇ ਪ੍ਰਤੱਖ ਕਰਕੇ ਦਿਖਾ ਦਿਆ ਹੈ। ਸਾਡੇ ਨਿਸ਼ਚਿਆਂ ਵਿੱਚ ਕਚਿਆਈ ਆ ਗਈ ਤਾਂ ਸੋਚਦੇ ਹਾਂ ਕਿ ਗੁਰੂ ਗੋਬਿੰਦ ਸਿੰਘ ਸਾਹਿਬ ਇਹ ਬਾਕੀ ਸ਼ਰੀਰਾਂ ਵਾਂਗ ਹੀ ਮਹਾਰਾਜ ਦਾ ਅੰਤਮ ਸੰਸਕਾਰ ਹੋਇਆ ਹੋਵੇਗਾ। ਖਾਲਸਾ ਜੀ, ਸਤਿਗੁਰੂ ਜੀ ਕਰਨ ਕਾਰਨ ਸਮਰੱਥ ਨੇ। ਐਡੀ ਸਮਰੱਥ ਸ਼ਕਤੀ ਗਰੀਬ ਨਵਾਜ਼ ਸੱਚੇ ਪਾਤਸ਼ਾਹ ਮਹਾਰਾਜ ਨੇ ਆਪਣਾ ਸਮਰੱਥ ਖਾਲਸਾ ਇਸ ਸੰਸਾਰ ਤੇ ਸਾਜਿਆ।